ਅੱਜ ਬੈਣ ਪਾ ਕੇ ਆਏ ਆ ਤੇ ਮੈਂ ਹੁਣ ਵੀ ਬੈਣ ਹੀ ਪਾਊਂ, ਮੈਂ ਬੋਲ ਕੇ ਪਾਊਂ ਤਾਂ ਤੁਸੀਂ ਲਿਖ ਕੇ ਪਾਇਓ। ਤੇ ਮਰਿਆ ਕੌਣ ਆ? ਡੈਮੋਕ੍ਰੇਸੀ ਮਰੀ ਆ। ਤੇ ਅੱਜ ਸਿਵਿਆਂ 'ਚ ਕੀ ਆ? ਅੱਜ ਕੀ ਆ, ਫੂਕ ਕੇ ਆਏ ਆ ਡੈਮੋਕ੍ਰੇਸੀ ਨੂੰ ਗਿੱਦੜਬਾਹੇ ਦੇ ਸਿਵਿਆਂ ਦੇ ਵਿੱਚ। ਸਿਵੇ ਕਿਹੜੇ? ਡੀਐਸਪੀ ਦਫ਼ਤਰ ਦੇ ਵਿੱਚ। ਉੱਥੇ ਹੀ ਮੇਰੇ ਖਿਆਲ 'ਚ ਕੀ ਮਿਨੀ ਸੈਕਟਰੀਏਟ ਵੀ ਇਹਨਾਂ ਦੀ ਉਹੀ ਆ। ਪੰਜਾਬ 'ਚ ਹਰ ਰੋਜ਼ ਡੈਮੋਕ੍ਰੇਸੀ ਦਾ ਭੋਗ ਤਹਿਸੀਲਾਂ ਦੇ ਵਿੱਚ ਪਈ ਜਾਂਦਾ, ਪੁਲਿਸ ਥਾਣਿਆਂ 'ਚ ਪਈ ਜਾਂਦਾ। ਅੱਜ ਸੰਸਕਾਰ ਕਰਾ ਕੇ ਆਏ ਆ ਤੇ ਅਗਲੇ ਹਫ਼ਤੇ ਭੋਗ ਵੀ ਹੈਗਾ, ਤੇ ਤੁਸੀਂ ਆਇਓ ਜ਼ਰੂਰ ਯਾਰ। ਤੇ ਡੈਮੋਕ੍ਰੇਸੀ ਮਰੀ ਕਿਵੇਂ ਆ? ਮਰੀ ਨਹੀਂ, ਅਸਲ 'ਚ ਕਤਲ ਹੋਇਆ। ਤੇ ਕਤਲ ਕਰਨ ਵਾਲੇ ਕੌਣ ਆ? ਉਹਦੇ ਤਿੰਨੇ ਪੁੱਤ ਆ। ਕਿਹੜੇ ਕਿਹੜੇ? ਕਾਰਜਪਾਲਕਾ, ਵਿਧਾਨਪਾਲਕਾ ਤੇ ਨਿਆਂਪਾਲਕਾ। ਵੈਸੇ ਤਾਂ ਖਬਰ ਸਾਰਿਆਂ ਨੂੰ ਪਤਾ ਲੱਗ ਗਈ ਹੋਊ ਕਿ ਡੈਮੋਕ੍ਰੇਸੀ ਨੂੰ ਬਚਾਉਣ ਦੀ ਜਿਹੜੀ ਬੰਦਾ ਕੋਸ਼ਿਸ਼ ਕਰ ਰਿਹਾ ਸੀ, ਕੌਣ? ਸਾਰੇ ਤੁਸੀਂ ਜਾਣਦੇ ਹੋਵੋਗੇ, ਰਣਜੀਤ ਸਿੰਘ ਗਿੱਲ ਗਿੱਦੜਬਾਹੇ ਤੋਂ। ਉਹ ਬੰਦੇ ਦੇ ਉੱਤੇ ਅਟੈਕ ਕੀਤਾ ਗਿਆ। ਅਟੈਕ ਕਿਉਂ ਕੀਤਾ ਗਿਆ? ਕਿਉਂਕਿ ਭੈ ਦੀ ਰਾਜਨੀਤੀ ਕੀਤੀ ਜਾ ਰਹੀ ਆ। ਭੈ ਕਿਉਂ ਦਿੱਤਾ ਜਾ ਰਿਹਾ? ਤਾਂ ਕਿ ਲੋਕਾਂ ਦੇ ਦਿਮਾਗ ਕੰਮ ਨਾ ਕਰਨ। ਬੰਦੇ ਨੂੰ ਡਰਾਇਆ ਇਸੇ ਕਰਕੇ ਜਾਂਦਾ ਤੇ ਡਰ ਦੇ ਵਿੱਚ ਬੰਦੇ ਦਾ ਦਿਮਾਗ ਨਹੀਂ ਕੰਮ ਕਰਦਾ। ਪੰਜਾਬ 'ਚ ਜੋ ਅਰਾਜਕਤਾ ਦਾ ਮਾਹੌਲ ਫੈਲਿਆ, ਹਰ ਰੋਜ਼ ਕੀ ਆ, ਚਾਰ ਪੰਜ ਥਾਂ ਗੋਲੀ ਚੱਲਦੀ ਆ। ਅੱਜ ਵੀ ਚੱਲੀ ਹੋਊ, ਕੱਲ੍ਹ ਵੀ ਚੱਲੀ ਸੀ। ਹਰ ਰੋਜ਼ ਗੋਲੀਆਂ ਚੱਲਦੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ? ਕੱਲੀ ਕੁਰਸੀ ਦੇ ਪਾਵੇ ਕੀ ਆ, ਉਹਦੀ ਰੱਖਿਆ ਕਰ ਰਿਹਾ ਵੀ ਕੁਰਸੀ ਦੇ ਪਾਵਿਆਂ ਨੂੰ ਕੋਈ ਹੱਥ ਤਾਂ ਨਹੀਂ ਪਾਉਂਦਾ। ਅੱਜ ਉੱਥੇ ਵੀ 30-35 ਜਣੇ ਸੀਆਈਡੀ ਵਾਲੇ ਤੇ ਹੋਰ ਬੜੀ ਫੋਰਸ ਲੱਗੀ ਵੀ ਸੀ ਗਿੱਦੜਬਾਹੇ। ਜਿਹੜਾ ਕੁਝ ਕੀ ਹੈ ਸਿਸੋਦੀਆ ਜੀ ਨੇ ਕਿਹਾ, ਜਿਹੜਾ ਅਸੀਂ ਸਾਰੇ ਵਾਰ-ਵਾਰ ਸੁਣੀ ਜਾਂਦੇ ਆ, ਸਾਮ ਦਾਮ ਦੰਡ ਭੇਦ, ਪਰ ਨਵੇਂ ਇਨਕਲਾਬੀਆਂ ਨੇ ਥੋੜ੍ਹਾ ਇਹਨੂੰ ਟਵਿਸਟ ਕਰ ਲਿਆ। ਟਵਿਸਟ ਕੀ ਕਰ ਲਿਆ? ਉਹਨਾਂ ਨੇ ਸਾਮ ਦਾਮ ਤਾਂ ਵਰਤਿਆ, ਪਰ ਦੰਡ ਨੂੰ ਬਾਅਦ ਚ ਕਰਤਾ, ਭੇਦ ਪਹਿਲਾਂ ਮੂਹਰੇ ਲੈ ਆਏ। ਮਤਲਬ ਕੀ ਆ? ਸਾਮ ਮਤਲਬ ਹੁੰਦਾ ਗੱਲਬਾਤ ਰਾਹੀਂ ਪਹਿਲਾਂ ਪੁਚਕਾਰ ਕੇ ਮਨਾਉਣ ਦੀ ਕੋਸ਼ਿਸ਼ ਕੀਤੀ, ਫਿਰ ਦਾਮ ਮੇਰਾ ਮਤਲਬ ਕੀ ਆ, ਖਰੀਦਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹ ਵੀ ਨਾ ਕੰਮ ਚੱਲਿਆ, ਉਦੋਂ ਬਾਅਦ ਦੰਡ ਤੋਂ ਪਹਿਲਾਂ ਕੀ ਕਰਤਾ? ਭੇਦ ਦਿੱਤਾ। ਭੇਦ ਕੀ ਹੁੰਦਾ? ਪਾੜਨਾ ਸ਼ੁਰੂ ਕਰਤਾ। ਤੇ ਪਾੜਿਆ ਕੌਣ ਆ? ਪੱਤਰਕਾਰਤਾ ਪਾੜੀ ਆ। ਅਸੀਂ ਸਾਰੇ ਜਾਣਦੇ ਆ ਕਿ ਬਹੁਤ ਕੀ ਆ ਝੋਲੀ ਚੁੱਕ ਜਿਹੜਾ ਕਿ ਮੀਡੀਆ ਹੈਗਾ ਇਹਨਾਂ ਦਾ, ਉਹ ਸਾਰੇ ਕੀ ਅੱਜ ਚੁੱਪ ਕਰਕੇ ਯਾਰ। ਪਹਿਲਾਂ ਤਾਂ ਲਾਹਨਤ ਉਹਨਾਂ ਨੂੰ ਪਾਉਣੀ ਬਣਦੀ ਆ ਜਿਹੜਾ ਬੰਦਾ ਪੱਤਰਕਾਰਤਾ ਕਰਦਾ ਤੇ ਪੰਜਾਬ ਦੇ ਵਿੱਚ ਇਸ ਮੁੱਦੇ ਤੇ ਬੋਲਿਆ ਨਹੀਂ, ਚੁੱਪ ਕਰਕੇ ਬਹਿ ਗਿਆ। ਯਾਰ ਤੁਸੀਂ ਬੇਸ਼ੱਕ ਦੂਰ ਬੈਠੇ ਹੋ, ਨਹੀਂ ਆ ਸਕੇ ਤੁਸੀਂ ਗਿੱਦੜਬਾਹੇ, ਘੱਟੋ ਘੱਟ ਆਪਦੇ ਚੈਨਲਾਂ ਦੇ ਉੱਤੇ ਪੋਸਟ ਤਾਂ ਪਾ ਸਕਦੇ ਹੋ ਜੇ ਤੁਹਾਡੇ ਕੋਈ ਪੱਤਰਕਾਰ ਭਾਈਚਾਰੇ ਦੇ ਉੱਤੇ ਅਟੈਕ ਹੋਇਆ। ਅਸਲ 'ਚ ਲੋਕੋ, ਤੁਹਾਨੂੰ ਵੀ ਮੈਂ ਇੱਕੋ ਗੱਲ ਕਹਿਣਾ ਕਿ ਅਟੈਕ ਪੱਤਰਕਾਰ ਤੇ ਨਹੀਂ ਹੋਇਆ, ਇਹ ਲੋਕਤੰਤਰ ਤੇ ਅਟੈਕ ਹੋਇਆ, ਕਿਉਂਕਿ ਲੋਕਤੰਤਰ ਕੀ ਆ? ਸਾਡਾ ਲੋਕਾਂ ਦਾ। ਜੇ ਉਹਦੇ ਕੀ ਆ ਚਪੇੜ ਵੱਜੀ ਆ ਤਾਂ ਸਾਡੇ ਉਦੋਂ ਪਹਿਲਾਂ ਚਪੇੜ ਵੱਜੀ ਆ। ਜੇ ਉਹਦੇ ਨਾਲ ਘਸੁੰਨ ਮੁੱਕੀ ਹੋਇਆ ਹੈਗਾ ਤਾਂ ਸਾਡੇ ਨਾਲ ਪਹਿਲਾਂ ਘਸੁੰਨ ਮੁੱਕੀ ਹੋਇਆ। ਉਹ ਬੰਦਾ ਸਾਡੀ ਗੱਲ ਕਰਦਾ ਸੀ। ਮੈਂ ਤੁਹਾਨੂੰ ਵਾਰ-ਵਾਰ ਕੀ ਆ, ਪਹਿਲਾਂ ਹੀ ਬਹੁਤ ਵਾਰ ਬੇਨਤੀ ਕੀਤੀ ਆ ਕਿ ਅਸੀਂ ਗੱਲ ਕਹਿੰਦੇ ਹੁੰਦੇ ਆ ਵੀ ਲੜੋ, ਲਿਖੋ, ਬੋਲੋ। ਨਹੀਂ ਲੜ ਲਿਖ ਬੋਲ ਸਕਦੇ, ਲੜਨ ਲਿਖਣ ਬੋਲਣ ਦੇ ਮਗਰ ਹੀ ਖੜ੍ਹ ਜਾਓ ਯਾਰ। ਮਗਰ ਖੜ੍ਹਨ ਦਾ ਮਤਲਬ ਕੀ ਆ ਵੀ ਜਿਹੜਾ ਵੀ ਬੰਦਾ ਉਹਦੇ ਹੱਕ 'ਚ ਗੱਲ ਕਰਦਾ, ਉਹ ਗੱਲ ਨੂੰ ਸ਼ੇਅਰ ਕਰੋ ਜਾਂ ਕਮੈਂਟ ਕਰਿਓ। ਇੱਕ ਮੈਂ ਦੱਸ ਦਿੰਦਾ ਕਿ ਸੋਸ਼ਲ ਮੀਡੀਆ ਦੇ ਥਰੂ ਕੀ ਆ, ਬਣੀ ਹੋਈ ਸਰਕਾਰ ਨੂੰ ਸੋਸ਼ਲ ਮੀਡੀਆ ਤੇ ਘੇਰਨਾ ਪਊ, ਕਿਉਂਕਿ ਤੁਹਾਨੂੰ ਵੈਸੇ ਨਹੀਂ ਇਹ ਮਿਲਦੇ। ਇਸ ਕਰਕੇ ਮੈਂ ਕਹਿਣਾ ਵੱਧ ਤੋਂ ਵੱਧ ਭਰਾ ਆਪਦੇ ਫੇਸਬੁੱਕ ਪੇਜ ਦੇ ਉੱਤੇ ਪੋਸਟ ਤਾਂ ਪਾ ਹੀ ਸਕਦੇ ਹੋ ਯਾਰ। ਜੇ ਇੰਨਾ ਵੀ ਪਾਉਣ ਜੋਗੇ ਹੈ ਨਹੀਂ, ਪਰ ਗੁਰੂ ਤੇਗ ਬਹਾਦਰ ਦਾ ਜਿਹੜਾ ਸੀ ਸ਼ਹਾਦਤ ਦਾ ਕੀ ਆ ਹੁਣ ਮਨਾ ਰਹੇ ਆ 350 ਸਾਲਾ, ਉਹ ਮਨਾਉਣ ਦਾ ਕੋਈ ਫਾਇਦਾ ਨਹੀਂ। ਜਾ ਕੇ ਐਵੇਂ ਨਾ ਦੇਗ ਨੂੰ ਹੱਥ ਮੂਹਰੇ ਕਰ ਦਿਓ ਕਿਸੇ ਨਗਰ ਕੀਰਤਨ 'ਚ। ਜੇ ਤੁਸੀਂ ਕਿਸੇ ਦੇ, ਕਿਸੇ ਛੱਡੋ ਯਾਰ, ਆਪਦੇ ਹੱਕਾਂ ਖਾਤਰ ਨਹੀਂ ਬੋਲ ਸਕਦੇ। ਇੱਕ ਪਾਸੇ ਅਸੀਂ ਕਹਿੰਦੇ ਕੀ ਆ ਵੀ ਸਾਡਾ ਗੁਰੂ ਮੈਂ ਕਿ ਜਿਹੜਾ ਸੀ ਉਹ ਭਾਈ ਜਾ ਕੇ ਦੂਜਿਆਂ ਦੇ ਖਾਤਰ ਕੀ ਆ ਆਪਦੀ ਸ਼ਹਾਦਤ ਦੇ ਜਾਂਦੇ ਆ।
ਪਰ ਅਸੀਂ, ਮੈਂ ਕਹਿਣਾ ਵੀ ਅਸੀਂ ਆਪਦਿਆਂ ਖਾਤਰ ਨਹੀਂ ਬੋਲਦੇ। ਸਭ ਤੋਂ ਵੱਡੀ ਗੱਲ ਮੈਂ ਕਹਿਣਾ ਵੀ ਇੱਕ ਮੈਂ ਕਿ ਪੱਗ ਬੰਨ੍ਹੀ ਹੋਏ ਪੱਤਰਕਾਰ ਤੇ ਜਦੋਂ ਸਾਡੇ ਪਿੱਛੇ ਅਟੈਕ ਹੋ ਗਿਆ, ਕਿਉਂਕਿ ਉਹ ਆਵਾਜ਼ ਕੀ ਹੈ ਲੋਕਾਂ ਦੀ ਚੱਕਦਾ ਸੀ, ਤੇ ਸਭ ਤੋਂ ਪਹਿਲਾਂ ਤਾਂ ਸੋ ਮੋਟੋ ਲੈਣਾ ਬਣਦਾ ਸੀ ਐਸਜੀਪੀਸੀ ਨੂੰ। ਅੱਜ ਐਸਜੀਪੀਸੀ ਕੰਨੀਓਂ ਵੀ ਕੀ ਹੈ, ਮੇਰੇ ਖਿਆਲ 'ਚ ਮੁਰਦੇ ਦਾ ਰੋਲ ਨਿਭਾਇਆ ਗਿਆ। ਘੱਟ ਤੋਂ ਘੱਟ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜ਼ਰੂਰ ਕੀ ਹੈ ਇਹ ਗੱਲ ਦੇ ਵਿੱਚ ਕਹਿਣਾ ਬਣਦਾ ਸੀ ਕਿ ਘੱਟੋ ਘੱਟ ਧਾਰਮਿਕ ਭਾਵਨਾਵਾਂ ਵਾਲਾ ਪਰਚਾ 295 ਏ ਦਾ ਜਿਹੜਾ ਕਹਿੰਦੇ ਹੁੰਦੇ ਸੀ, ਉਹ ਪਰਚਾ ਘੱਟ ਤੋਂ ਘੱਟ ਬਣਦਾ ਯਾਰ। ਉਸ ਪੱਤਰਕਾਰ ਨੂੰ ਉੱਥੇ ਧਮਕਾਇਆ ਵੀ ਗਿਆ, ਪਿਸਟਲ ਕੱਢ ਕੇ ਉਹਦੇ ਤੇ ਕੀ ਆ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸਾਰੀ ਮੰਡੀ ਨੇ ਦੇਖਿਆ, ਲੋਕ ਉੱਥੇ ਗਵਾਹ ਹੈਗੇ ਆ, ਤੇ ਪਰ ਪ੍ਰਸ਼ਾਸਨ ਕੀ ਆ ਕਿਤੇ ਨਾ ਕਿਤੇ ਚੁੱਪ ਆ। ਤੇ ਚੁੱਪ ਕਿਉਂ ਆ? ਕਿਉਂਕਿ ਕਿਤੇ ਨਾ ਕਿਤੇ ਉਹਨੂੰ ਸ਼ਹਿ ਕਹਿੰਦੇ ਪਿੱਛੋਂ ਕਿਹਨਾਂ ਦੀ ਆ? ਪਾਲਕ ਵਾਲਿਆਂ ਦੀ। ਖਾਸ ਤੌਰ ਤੇ ਕੀ ਆ ਮੰਤਰੀ ਸਾਹਿਬ ਨੇ ਉੱਥੋਂ ਦੇ, ਉਹਨਾਂ ਦੀ ਪੂਰੀ ਸ਼ਹਿ ਆ ਉਹਨਾਂ ਨੂੰ। ਜਿਹੜੀ ਮੈਂ ਭੇਦ ਦੀ ਗੱਲ ਕੀਤੀ ਸੀ ਵੀ ਪਾੜ ਤੇ ਇਹਨਾਂ ਨੇ ਪੱਤਰਕਾਰ ਭਾਈਚਾਰਾ, ਮੋਸਟਲੀ ਜਿਹੜਾ ਜ਼ਿਆਦਾ ਪੱਤਰਕਾਰਾ ਭਾਈਚਾਰਾ ਜਿਹੜਾ ਕੀ ਆ ਲੋਕਤੰਤਰ ਦੇ ਵਿੱਚੋਂ ਪੈਦਾ ਹੋਇਆ, ਲੋਕਾਂ ਦੇ ਕੀ ਆ ਜਿੱਥੇ ਆਵਾਜ਼ ਬਣੀ ਸੀ, ਕੋਈ ਕਿਸਾਨ ਅੰਦੋਲਨ ਚੋਂ ਨਿਕਲਿਆ, ਕੋਈ ਹੋਰ ਲੋਕ ਘੋਲਾਂ ਚੋਂ ਨਿਕਲਿਆ, ਉਹ ਅੱਜ ਸਾਰੇ ਚੁੱਪ ਕਰਕੇ ਯਾਰ ਕਿਤੇ ਨਾ ਕਿਤੇ ਬੁੱਕਲਾਂ 'ਚ ਬਹਿ ਕੇ ਜਾ ਕੇ। ਇਹ ਭੇਦ ਦੀ ਰਾਜਨੀਤੀ ਹੈ, ਤੁਹਾਨੂੰ ਸਮਝਣੀ ਪੈਣੀ ਹੈ, ਖਾਸ ਤੌਰ ਤੇ ਪੱਤਰਕਾਰ ਭਰਾਵਾਂ ਨੂੰ। ਤੇ ਭੇਦ ਤੋਂ ਅਗਲਾ ਕੀ ਆ? ਦੰਡ। ਤੇ ਦੰਡ ਜੋ ਉਹਨੂੰ ਦਿੱਤਾ ਗਿਆ, ਉਹ ਕਿਉਂ ਦਿੱਤਾ ਗਿਆ? ਕਿਉਂਕਿ ਉਹ ਤੁਹਾਡੇ ਵਾਸਤੇ ਬੋਲਦਾ। ਉਹ ਤੁਹਾਡੇ ਵਾਸਤੇ ਜੇ ਕੋਈ ਬੋਲਦਾ, ਘੱਟ ਤੋਂ ਘੱਟ ਹਾਅ ਦਾ ਨਾਅਰਾ ਤਾਂ ਮਾਰ ਦਿਓ। ਇੱਕ ਯਾਰ ਪੋਸਟ ਪਾਇਓ, ਜੇ ਤੁਹਾਡੇ 'ਚ ਮਾੜੀ ਮੋਟੀ ਵੀ ਕਣੀ ਹੈਗੀ ਆ ਤਾਂ ਆਪਦੇ ਕੰਨੋਂ ਰਣਜੀਤ ਸਿੰਘ ਗਿੱਲ ਦੇ ਹੱਕ ਦੇ ਵਿੱਚ ਪੋਸਟ ਕੀ ਆ ਲਿਖ ਕੇ ਹੀ ਪਾ ਦਿਓ, ਕਮੈਂਟ ਹੀ ਕਰ ਦਿਓ, ਕਿਉਂਕਿ ਇਹ ਸਰਕਾਰ ਕਮੈਂਟ ਵੀ ਪੜ੍ਹਦੀ ਆ, ਸਾਰੇ ਕੀ ਆ ਕਮੈਂਟ ਵੀ ਪੜ੍ਹੇ ਜਾਂਦੇ ਆ ਕਿ ਤੁਸੀਂ ਬੋਲਦੇ ਕੀ ਹੋ। ਪਰ ਜਿਹੜਾ ਇਹਨਾਂ ਦੀ ਬੁੱਕਲ ਦੇ ਵਿੱਚ ਬੈਠਾ ਹੋਇਆ ਗੋਦੀ ਮੀਡੀਆ ਕਹਿ ਦਿੰਦੇ ਹੁੰਦੇ ਆ ਨਾ, ਉਹ ਪਹਿਲਾਂ ਨਾਗਰਿਕਾਂ ਨੂੰ ਦਰਸ਼ਕ ਬਣਾਉਂਦਾ, ਦਰਸ਼ਕਾਂ ਤੋਂ ਫਿਰ ਲਾਇਲ ਜਿਹੜੇ ਹੁੰਦੇ ਆ ਦਰਸ਼ਕ, ਉਹ ਬਣਾਏ ਜਾਂਦੇ ਆ, ਤੇ ਉਦੋਂ ਬਾਅਦ ਫਿਰ ਕੀ ਆ ਭਗਤ ਬਣਾਏ ਜਾਂਦੇ ਆ। ਤੁਸੀਂ ਅਜੇ ਭਗਤ ਨਹੀਂ ਬਣੇ ਕਿਸੇ ਦੇ, ਤਾਂ ਫਿਰ ਯਾਰ ਆਪਦੇ ਖਾਤਰ, ਆਪਦੀ ਖਾਤਰ, ਬੋਲਣ ਵਾਲਿਆਂ ਖਾਤਰ ਘੱਟ ਤੋਂ ਘੱਟ ਖੜ੍ਹ ਜ਼ਰੂਰ ਜਾਓ।